ਠੱਲ ਵੀ ਪਾਈ ਕਿਸੇ ਦੀ ਆ ਦੇ।
ਤਾਂ ਜਿਹੜਾ ਕਬੂਤਰਾਂ ਨੂੰ ਠੰਡਾ ਪਾਣੀ ਬਣਾਉਂਦੇ ਆ, ਉਹ ਇਸ ਵਲੌਗ ਦੇ ਵਿੱਚ ਵੀ ਆਪਾਂ ਉਹ ਦੱਸ ਦਿੱਤਾ। ਕੀ ਦੀ ਪਾਈ ਫਿਰਦਾ ਓਏ
ਸਾਰੇ।
ਜੀ ਬਾਬਿਓ, ਕੀ ਹਾਲ ਚਾਲ ਹੈ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਲੋ ਜੀ ਬਾਬਿਓ, ਬੱਚੇ ਬੁੱਚੇ ਛੱਡੇ ਅੱਜ ਲਾ ਲਏ ਆ ਤੇ ਵਲੌਗ ਹੋ ਗਿਆ ਲੇਟ। ਸ਼ੀਲੇ ਕਿੱਦਾਂ ਫੇ?
ਬਹੁਤ ਵਧੀਆ।
ਅੱਜ ਅਸੀਂ ਪਿੰਡ ਆਪਾਂ ਮਲਕਪੁਰ ਜਿਹੜੀ ਆਪਾਂ ਬਾਜੀ ਕਰਾਉਣੀ, ਉਹਦੀਆਂ ਐਂਟਰੀਆਂ ਫੜਦੇ ਬਾਬਿਓ, ਤੇ ਉਹਦੇ ਕਰਕੇ ਬਿਜੀ ਜਿਹੀ ਲੋਕਾਂ ਦੇ ਲਿਖਦੇ ਲੁਖਦੇ ਕਬੂਤਰ ਤੇ ਫੋਨ ਨਹੀਂ ਚੱਕਿਆ, ਅੱਜ ਵੀਡੀਓ ਨਹੀਂ ਬਣਾਈ ਤੇ ਹੁਣ ਕਰਦੇ ਆ ਸ਼ੁਰੂ। ਤੇ ਅੱਜ ਤੁਹਾਨੂੰ ਦੱਸਦੇ ਆ ਕਬੂਤਰ ਠੰਡਾ ਪਾਣੀ ਵੀ ਠੰਡਾ ਪਾਣੀ ਕਿਹੜਾ ਹੁੰਦਾ ਹਨਾ, ਉਹ ਵੀ ਦੱਸ ਦਿੰਦੇ ਆ ਵੀ ਜਿਹੜਾ ਕਬੂਤਰਾਂ ਨੂੰ ਰਾਤ ਨੂੰ ਲਾਈਦਾ। ਤੇ ਜੁੜੇ ਰਹੋ ਵਲੌਗ ਦੇ ਨਾਲ, ਪੂਰਾ ਵਲੌਗ ਦੇਖਿਓ ਤੇ ਦੱਸ ਦਿਆਂਗੇ ਕਿਹੜਾ ਕਿਹੜਾ ਪਾਣੀ ਤੇ ਕੀ ਕੀ ਚੀਜ਼ਾਂ ਤੇ ਕੀ ਕੀ ਸਮਾਨ ਲੱਗਦਾ, ਨੋਟ ਕਰ ਲਿਓ ਤੇ ਗੱਲਾਂ ਬਾਤਾਂ ਸੁਣਦੇ ਰਹੋ। ਵਿੱਚ ਕੋਈ ਗੱਲ ਪੂਰੀ ਦੱਸਾਂਗੇ ਆਪਾਂ ਕਿੱਦਾਂ ਲਾਉਣਾ ਕਿੱਦਾਂ ਨਹੀਂ। ਇਹ ਨਾ ਹੋਵੇ ਸਿਰਫ ਸਮਾਨ ਸੁਣਦੇ ਮੂਹਰੇ ਵੀਡੀਓ ਕਰਕੇ ਸਮਾਨ ਸੁਣ ਕੇ ਤੇ ਵੀਡੀਓ ਲੰਘਾ ਦਿਓ। ਗੱਲਾਂ ਜਿਹੜੀਆਂ ਦੱਸੀਆਂ ਹੋਊਗੀਆਂ, ਲਾਉਣ ਦਾ ਤਰੀਕਾ ਉਹ ਆਪਾਂ ਵੀਡੀਓ ਦੇ ਵਿੱਚ ਹੀ ਦੱਸਣਾ ਕਿ ਨਹੀਂ ਸ਼ੀਲੇ?
ਸਹੀ ਆ।
ਕਬੂਤਰ ਆਪਾਂ ਜਿਹੜੇ ਅਡਾਵੇ ਕੱਢੇ ਉਹ ਵੀ ਇੱਧਰ ਆ, ਕੁਛ ਇੱਧਰ ਆ, ਕੂਲਰ ਲੱਗਾ ਆ, ਠੰਡਾ ਮਾਹੌਲ ਬਣਿਆ ਪਿਆ ਹੈ। ਆਉਂਦਾ ਨੀ ਯਾਰ, ਆਉਂਦਾ ਨੀ, ਗਰਮੀ ਲੱਗਦੀ
ਸਹੀ ਗੱਲ ਆ, ਨਹੀਂ ਠੰਡਾ ਆ।
ਹਨਾ, ਐ ਖੁੱਡੇ ਠੰਡੇ ਹੋਏ ਪਏ ਆ ਯਾਰ। ਕਬੂਤਰ ਤਾਂ ਹੀ ਹੁੰਦਾ, ਹੁਣ ਕਬੂਤਰੀਆਂ ਉੜ ਕੇ ਆਈਆਂ ਲੈ ਪਤਾ ਲੱਗਦਾ। ਠੰਡੇ ਮਾਹੌਲ 'ਚ ਹੀ ਕਬੂਤਰ ਹੁੰਦਾ, ਸਿੱਧੀ ਹਵਾ ਨਾ ਚਲੋ ਠੰਡੀ ਪਵੇ ਉਹ ਨੁਕਸਾਨ ਆ, ਉਹਦਾ ਠੰਡੇ ਮਾਹੌਲ 'ਚ ਰਹਿਣਾ ਚਾਹੀਦਾ ਕਬੂਤਰ ਨੂੰ। ਬਾਬੇ ਸਦੀਕ ਕੋ ਪਹੁੰਚ ਗਏ ਇੱਥੇ, ਗੱਡੀ ਵਾਲਾ ਜਿਹੜਾ ਟਰੇਆਂ ਟਰੂਆਂ ਜਿਹੀਆਂ ਬਣਾਉਂਦੇ, ਇਹ ਮੈਂ ਗੋਲੀਆਂ ਦੇਈ ਜਾਂਦਾ, ਇਹਦੇ ਕੋਲ ਟਰੇਆਂ ਕੋਲ ਬਹਿ ਕੇ ਬਣਾ ਕੇ ਜਾਣੀਆਂ ਇਹਨਾਂ ਕੋਲੋਂ। ਅਸਲਾ ਲਿਆਉਣ ਲੱਗ ਪਏ ਆਪਣਾ ਚੱਕ ਚੱਕ ਕੇ। ਕਬੂਤਰ ਇਹਨਾਂ ਕੋ ਵੀ ਆ, ਕਬੂਤਰ ਕਬੂਤਰ ਦਿਖਾਈਏ ਇਹਨਾਂ ਦੇ ਓਏ।
ਦਿਖਾ ਲੈ।
ਸਦੀਕ ਨੂੰ ਲਿਆਉਂਦੇ ਆ, ਕਹਿਣਾ ਦਿਖਾ ਕਬੂਤਰ ਆਪਣੇ ਵੀ। ਆਹ ਕਬੂਤਰ ਇਹਨਾਂ ਦੇ ਤੁਰੇ ਫਿਰਦੇ ਆ, ਟੁੱਡੇ ਮੁੰਡੇ ਜਿਹੇ ਕੀਤੇ ਆ ਇਹਨਾਂ ਨੇ। ਅਸੀਂ ਤਾਂ ਡਰਦੇ ਕੋਲ ਵੀ ਨਹੀਂ ਜਾਣ ਡੇ। ਸ਼ੀਲੇ ਜਾ ਕੋਲ ਕਬੂਤਰਾਂ ਦੇ।
ਨਾ ਨਾ ਬਾਈ।
ਹੈਂ, ਚੱਲ ਜਾ, ਮੈਂ ਕਹਿੰਦਾ ਜਾ।
ਆਹ ਦੇ, ਆਹ ਦੇ ਉੜਦੇ ਆ ਦੇ। ਨਾ ਇਹਨਾਂ ਹਾਲਤ ਹੀ ਬੜੀ ਘੁੱਗੀਆਂ ਜਿਹੀਆਂ ਬਣਾਈਆਂ ਇਹਨਾਂ ਨੇ। ਕਬੂਤਰ ਕਾਹਦੇ ਘੁੱਗੀਆਂ ਜਿਹੀਆਂ।
ਆ ਗਿਆ ਸਦੀਕ। ਸਦੀਕ ਕਰ ਓਏ ਕੰਮ ਜਰਾ।
ਸਾਡਾ ਤੇ ਨਹੀਂ ਲੰਡਾ ਉਹ ਮੰਮਾ ਉਹ ਫੜਿਆ ਉਹ।
ਆਣਾ ਬੀੜੀ
ਉਹ ਸਾਡਾ ਲੰਡਾ ਤਾਂ ਨਹੀਂ ਫੜ ਲਿਆ ਓਏ?
ਕਿੱਥੇ ਲੜਾ?
ਉਹ ਲਾਲ ਲੰਡਾ।
ਨਾ ਨਾ।
ਸਾਡਾ ਹੈ ਹੀ ਹੋਰ ਰੰਗ ਸੀ, ਨਾਲੇ ਗੁੜ ਰੰਗਾ ਸੀ ਆਪਣਾ।
ਹਾਂ।
ਮੈਂ ਸਾਡਾ ਹੈ ਹੀ ਗੁੜ ਰੰਗਾ ਸੀ।
ਅੱਛਾ।
ਭਾਵੇਂ ਮੱਚਦਾ ਹੀ ਹੋਣਾ ਓਏ ਧੁੱਪ ਨਾਲ
ਕਿਹੜਾ?
ਲੋਹਾ, ਮੈਂ ਕਿਹਾ ਮੱਚਦਾ ਹੀ ਹੋਣਾ।
ਹਾਂ।
ਜੇ ਇਹਨੂੰ ਛੱਡ ਕੇ ਇਹਨੇ ਫੇਰ ਨਹੀਂ ਬਣਾਉਣੀਆਂ।
ਨਹੀਂ ਨਹੀਂ।
ਐ ਜੋ ਹੰਸਰਾ ਜਿਹਾ ਬਣਿਆ ਉਦਾਂ ਹੀ ਬਣਾ ਦੇਵੇ ਬੰਦਾ, ਮਿੰਟੋ ਮਿੰਟ ਹੀ ਗੇੜੀਆਂ ਮਾਰਦਾ ਰਹਿੰਦਾ ਇੱਥੇ।
ਉਹ ਗੇੜੀਆਂ ਨਹੀਂ ਮਾਰਦਾ ਸੀ ਤਾਂ ਮੈਂ ਕਿਹਾ ਸੀਜ਼ਨ ਚੱਲ ਪਿਆ ਨਾ ਡਰਮਾਂ ਦਾ ਹੁਣ, ਇਸ ਕਰਕੇ ਬਿਜੀ ਹੋਏ ਫਿਰ।
ਤੇ ਤੈਨੂੰ ਤਾਂ ਸੀਜ਼ਨ ਤਾਂ ਮਾਮਾ ਅੱਜ ਦੀਆਂ ਕਿਹਾ ਵਾ, ਤਾਂ ਡੇਢ ਦੋ ਮਹੀਨੇ ਹੋ ਗਏ ਤੈਨੂੰ ਕਈਆਂ ਨੂੰ।
ਹਾਂ।
ਕਦੋਂ ਦਾ ਕਿਹਾ ਤੈਨੂੰ ਦੱਸੀ, ਕਦੋਂ ਕਿਹਾ ਸੀ ਆਪਾਂ?
ਐਡੀਆਂ ਐਡੀਆਂ ਬਣਾਈ।
ਯਾਰ, ਕਿਸੇ ਨੂੰ ਪਿੰਜਰੇ ਬਣਾ ਕੇ ਦਿੱਤੇ ਪਹਿਲਾਂ।
ਹਾਂ।
ਕਬੂਤਰਾਂ ਵਾਲੇ।
ਮੈਂ ਕਹਿੰਦਾ ਉਹ ਕੱਟਣ ਤੋਂ ਪਹਿਲਾਂ ਦੇਖ ਲੈ, ਮੈਂ ਕਿਹਾ ਐਡੀਆਂ ਐਡੀਆਂ ਬਣਾਈ।
ਏਡੀ ਏਡੀਆਂ ਬਣੂਗੀ।
ਛੋਟੀ ਜਿਹੜੀ ਵਿਚਲੀ ਛੋਟੀ ਨਹੀਂ?
ਆ ਛੋਟੀ ਏਡੀ।
ਹਾਂ, ਇੱਕ ਇੱਕ ਕਬੂਤਰ ਨੂੰ ਪਾਉਣ ਨੂੰ।
ਬਸ ਬਹੁਤ ਹੈ ਵੀਡੀਓ।
ਕਿਉਂ, ਵੀਡੀਓ ਤੇ ਬਲੌਗ ਬਣਨਾ ਪੂਰਾ।
ਨਹੀਂ।
ਅੱਜ ਬਣਾਇਆ ਨਹੀਂ ਯਾਰ, ਅਸੀਂ ਵੀਡੀਓ ਨਹੀਂ ਬਣਾਈ ਅੱਜ। ਅੱਜ ਪੂਰੀ ਇਦਾਂ ਹੀ ਕਰਨੀ ਆ।
ਤਿਆਰ ਕਰਕੇ ਦਿਖਾ ਲੈ ਇੱਕ ਪੀਸ।
ਇੱਕ ਪੀਸ ਤਿਆਰ ਕਰ।
ਕਰ ਲਿਆ ਤੇ।
ਬਾਕੀ ਬਾਅਦ ਚੋਂ ਕੱਟੀ, ਪਹਿਲਾਂ ਇੱਕ ਤਿਆਰ ਕਰ।
ਕਰਨ ਲੱਗਾ।
ਫੇਰ ਆਪਾਂ ਵੀਡੀਓ ਬੰਦ ਕਰ ਦੇਣੀ।
ਓਏ ਠੰਡੋ ਲੈਣਾ ਆਪ ਅਜੇ ਠੰਡਾ ਮੰਗਾਉਂਦਾ ਭਾਈ।
ਨਹੀਂ ਨਹੀਂ, ਠੰਡਾ ਕੀ ਮੰਗਵਾਉਣਾ?
ਠੰਡਾ ਲੈ ਜਾਵੇ।
ਔਰ ਇਹ ਠੰਡਾ ਰਹਿਣ ਦੇ।
ਮੰਗਾ ਲਾਂਗੇ ਇੱਕ ਮਿੰਟ।
ਕੋਈ ਨਹੀਂ, ਮੈਂ ਪੈਸੇ ਦਿੰਦਾ, ਰਹਿਣ ਦੇ।
ਨਹੀਂ।
ਨਹੀਂ ਨਹੀਂ, ਪੈਸੇ ਨਾ ਦੇ, ਪੈਸੇ ਮੈਂ ਦਿੰਦਾ, ਕੋਈ ਨਹੀਂ।
ਗਲਾਸ ਠੰਡਾ ਲੈ ਆ।
ਆ ਲੈ, ਪੈਸੇ ਲੈ ਜਾ ਮੇਰੇ ਤੋਂ।
ਮੈਂ ਦੇਣ ਲੱਗਾ।
ਉਹ ਨਹੀਂ ਨਹੀਂ, ਪੈਸੇ ਲੈ ਜਾ, ਲੈ ਮੇਰੇ ਤੋਂ ਪੈਸੇ ਲੈ ਜਾ। ਕੰਡੇ ਵੀ ਇੱਦਾਂ ਹੀ ਉੱਚੇ ਰੱਖੀ ਹਾਂ।
ਇੰਨੇ ਉੱਚੇ ਰੱਖਣੇ?
ਆ ਦੇਈ।
ਇੰਨੇ ਉੱਚੇ ਰੱਖਣੇ ਕੰਡੇ?
ਹੈਂ? ਹਾਂ ਹਾਂ ਹਾਂ।
ਨਹੀਂ ਆ।
ਕੰਡੇ ਇੰਨੇ ਉੱਚੇ ਰੱਖੀ ਜਿੰਨੇ ਆ ਹੈਗੇ ਆ।
ਅੱਛਾ।
ਇਹ ਕੰਡਾ ਵੱਖਰਾ ਬਣਾਉਂਦੇ ਹੁੰਦੇ ਆ?
ਹਾਂ, ਕੰਡਾ ਵੱਖਰਾ ਬਣਾ।
ਅੱਛਾ, ਬਸ ਤਿੱਖੀਆਂ ਜਿਹੀਆਂ ਨਾ ਹੁਣ, ਕਬੂਤਰ ਧੌਣ ਧੂਣ ਚ ਨਾ ਵੱਜੇ ਐਨ।
ਮੈਂ ਕਿਹਾ ਮਲਾਈ ਵਾਂਗੂ ਬਣਾਈਆਂ।
ਨਹੀਂ, ਬਾਕੀ ਤਾਂ ਵਧੀਆ ਜਿਹੜੀਆਂ ਬਣੀਆਂ।
ਸਾਰੇ ਮੇਰੇ ਤੋਂ ਬਣਾ ਕੇ ਲੈ ਜਾਂਦੇ ਆ।
ਆ ਸਾਨੂੰ ਤੇ ਬਣਾ ਕੇ ਨਹੀਂ ਦਿੰਦਾ ਤੂੰ। ਆ ਕਹਿ ਕਹਿ ਕੇ ਹੁਣ ਕੋਲ ਖਲੋ ਕੇ ਬਣਾਉਣ
ਇੱਕ ਬੰਦੇ ਦਾ ਪਾਣੀ ਤਾਂ ਬਹੁਤ ਮਸ਼ਹੂਰ ਹੋਇਆ ਹੈਗਾ, ਉਦਾਂ ਲਾ ਕੇ ਦੇਖਿਆ ਸੀ ਕਬੂਤਰ ਨੂੰ।
ਕਿਹਦਾ ਪਾਣੀ ਲਾ ਲਿਆ ਤੂੰ? ਕਿਹਦਾ ਪਾਣੀ ਲਾਇਆ ਸੀ? ਹੁਣ ਨਾਂ ਤੂੰ ਦੱਸਣਾ ਨਹੀਂ।
ਨਾ ਦੱਸ ਦਿੰਦਾ ਤੈਨੂੰ।
ਚੱਲ ਨਾ ਰਹਿਣ ਦੇ, ਉਹਦਾ ਦੱਸ ਤੂੰ ਰਿਜ਼ਲਟ ਕੀ ਮਿਲਿਆ?
Okay okay.
ਮਤਲਬ ਹੁਣ ਤੂੰ ਸਾਡੇ ਕੋਲ ਪਾਣੀ ਨਹੀਂ ਲੈਣਾ, ਹਨਾ?
ਨਾ ਲੈਣਾ, ਉਹੀ ਚਲਾਉਣਾ ਮੈਂ ਤਾਂ। ਉਦਾਂ ਸਾਡੇ ਬੰਦੇ ਦੂਜੇ ਨੇ ਲਿਆ, ਮੈਂ ਨਹੀਂ ਲਿਆ।
ਅੱਛਾ।
ਆਖਿਆ ਲਈ ਆ।
ਤੂੰ ਸਵਾਦ ਬਹੁਤ ਲੈਣਾ ਤੂੰ।
ਹਾਂ।
ਸਵਾਦ ਲੈਣਾ ਤੂੰ।
ਜਿਹੜਾ ਹੀ ਬਈ ਪਾਣੀ ਵਧੀਆ, ਹੁਣ ਤੇਰਾ ਪਾਣੀ ਸੀ, ਸਾਰਿਆਂ ਨੂੰ ਦੱਸਿਆ। ਉਹ ਸਾਨੂੰ ਕਹਿੰਦੇ ਸੀ ਇੱਧਰ ਨੂਰ ਮਹਿਲ ਵਾਲੇ।
ਹਾਂ।
ਕਹਿੰਦਾ ਬਾਜ਼ੀਆਂ ਛੱਡੋ।
ਅੱਛਾ।
ਮੈਂ ਕਿਹਾ ਆਜੋ ਪਿੰਡ 'ਚ, ਉਹਨਾਂ ਪਿੱਛੇ ਪੰਜਾਬੀਆਂ ਨੂੰ ਉਸਤਾਦ ਤਾਰਿਆ ਨਾ ਉਹਨੇ।
ਅੱਛਾ।
ਉਹਦਾ ਚੇਲਾ ਨਹੀਂ ਜਿਹੜਾ ਨਿੰਦਰ, ਉਹ ਨਿੰਦੀ ਭੱਟੀਆਂ ਵਾਲਾ ਨਹੀਂ?
ਅੱਛਾ।
ਉਹਦੇ ਬੰਦੇ ਨੂੰ ਚੇਲਾ ਤਾਰਿਆ।
ਠੀਕ ਹੈ।
ਬਹੁਤ ਗਰਮ ਹੈ।
ਗਰਮ ਆ, ਧੁੱਪ ਆ ਨਾ, ਗਰਮੀ ਹੈ ਬੜੀ ਆ।
ਮੈਂ ਹੁਣ ਕੰਮ ਤੋਂ ਆਇਆ ਹੀ ਖੜਾ ਹੀ ਰਿਹਾ।
ਆ ਬਾਜ਼ੀਆਂ ਦੇਖੀ ਤੂੰ ਕਿ ਪੜਾਕਾ ਪੈਂਦਾ, ਮੈਂ ਕਿਹਾ।
ਬਾਜ਼ੀਆਂ ਚੱਲਣੀਆਂ ਨਹੀਂ, ਲੰਮੀਆਂ ਨਹੀਂ ਜਾਣੀਆਂ।
ਹੋਰ 10 ਦਿਨ ਰੁਕ ਤੂੰ, ਮੈਂ 12-1 ਨੂੰ ਘਰ ਨੂੰ ਜਾਇਆ ਕਰੂੰਗਾ ਪਿੰਜਰੇ ਚੱਕ ਕੇ।
ਛੱਡ ਲਿਓ ਜਾਓ ਚਾਚਾ, ਬਾਜੀ ਦਾ ਦੱਸਿਆ ਨਹੀਂ।
ਉਹ ਸਾਡੇ ਪਿੰਡ ਬਾਈ ਦਾ ਦੱਸਣਾ ਹੀ ਛੱਡਣਾ।
ਕਿਹਾ ਸੀ ਪਹਿਲਾਂ, ਅਸੀਂ ਪੁੱਛਿਆ, ਤੁਸੀਂ ਤਾਂ ਨਹੀਂ ਕਿਹਾ ਨਾ।
ਕਿੰਨੇ ਪਹਿਲਾਂ?
ਪੁੱਛਿਆ।
ਮੈਂ ਤੈਨੂੰ ਕਿਹਾ ਪਹਿਲਾਂ।
ਬੰਦੇ ਨੂੰ ਕੋਈ ਨਹੀਂ ਪੁੱਛਦਾ ਅੱਜ ਕੱਲ।
ਉਹ ਮੈਂ ਤੈਨੂੰ ਕਿਹਾ।
ਨਾ, ਮੈਂ ਕਿਹਾ ਤੈਨੂੰ ਪਹਿਲਾਂ, ਮੈਂ ਕਿਹਾ ਬਾਜੀ ਹੈਗੀ, ਕਹਿੰਦਾ ਹੈਗੀ।
ਕੀ? ਨਹੀਂ, ਬਾਜੀ ਤੇ ਚੱਲ ਪੋਸਟਰ ਪਾਇਆ, ਤੈਨੂੰ ਨਾ ਕਦੋਂ ਕੀਤੀ? ਤੈਨੂੰ ਮੈਂ ਕਿਹਾ ਕਬੂਤਰ ਛੱਡ।
ਨਹੀਂ।
ਚੱਲ ਦੱਸ ਕਿੰਨੇ ਛੱਡਣੇ?
ਨਾ, ਹੁਣ ਕੀ ਕਹੇ ਤੇ ਕੀ ਛੱਡਣਾ?
ਲੈ, ਕਹੇ ਤੇ ਕਿਉਂ ਮਾਮਾ, ਤੈਨੂੰ ਪਹਿਲਾਂ ਦੱਸਿਆ।
ਕਹੇ ਤੇ ਛੱਡਿਆ ਤੇ ਕੀ ਛੱਡਿਆ?
ਲੈ, ਕਹਿਆ ਤਾਂ ਹਜੇ ਤੂੰ ਹੈ ਹੀ ਨਹੀਂ ਸਾਨੂੰ।
ਕੀ ਪਤਾ।
ਨਹੀਂ, ਉਦਣ ਇਹਨੂੰ ਕੀ ਕਿਹਾ ਸੀ ਆਪਾਂ? ਬਾਜੀ ਰੱਖਣੀ ਸੀ ਅਜੇ।
ਅੱਛਾ,
ਤੈਨੂੰ ਅਸੀਂ ਉਦਣ ਵੀ ਇੱਥੇ ਕਹਿ ਗਏ ਸੀ ਤੇਰੇ ਬਾਜੀ ਰੱਖਣੀ।
ਮੇਰੀ ਗੱਲ ਸੁਣ।
ਹੂੰ।
ਪੰਜਾਬੀਆਂ ਦੇ ਕਬੂਤਰ 100 ਹੈ ਕਿੰਨਾ ਪੱਕਾ ਇੱਥੇ ਕਬੂਤਰੀ ਸੀਗੀ ਨਾ, ਛੱਡੀ ਸੀਗੀ ਸੀ ਜਿਹੜੀ ਫੜ ਹੋਈ ਹਰੀਆਂ ਅੱਖਾਂ ਵਾਲੇ ਸਾਡੇ।
ਹੈ। ਆਹੋ। ਹਾਂ।
ਸਾਰਿਆਂ ਨੇ ਛੱਡੇ ਸੀਗੇ, ਤੂੰ ਕਹਿੰਦਾ ਭਈਗਾਨ ਬਾਜੀ ਨਹੀਂ ਹੋਈ।
ਹਾਂ।
ਉੱਥੇ ਸਾਮੀ ਹੋਈ ਸੀ, ਕਹਿੰਦਾ ਸਾਮੀ ਕੱਲ ਨਾਮਾ ਤੇ ਉੱਡਣ ਦੇ।
ਭੈਣ ਬੜੀ ਕਾਰਾਗਰੀ ਆ ਓਏ, ਮਿੰਟ 'ਚ ਹੀ ਭੈਣ ਬਣਾ ਤੀ ਓਏ।
ਹਾਂ,
ਵਾਕਈ ਯਾਰ। ਲੈ, ਉਹ ਵੀ ਚੱਕ ਲਿਆ ਵਿੱਚੋਂ ਉਹਨੇ ਓਏ।
ਚੱਕ ਲੈਣਾ ਹੈਗਾ, ਉਹ ਵੀ ਮੁੜਨੀ ਆ ਉੱਪਰ ਦੇ।
ਅੱਛਾ, ਕੋਈ ਵੀ ਕੰਮ
ਪਰ ਕਬੂਤਰ ਕੱਢ ਲਿਆ ਉਹਦਾ।
ਲੈ ਲਾ ਯਾਰ।
ਅਜੇ ਵਾ
ਦਿਮਾਗ ਨਾਲ ਹੀ ਆਇਆ, 5 ਮਿੰਟ ਨਹੀਂ ਲੱਗੇ ਲੈ।
ਨਹੀਂ, ਯਾਰ ਦੋਸਤ ਆਏ ਹੋਏ ਨਾ, ਫਿਰ ਹੌਸਲਾ ਹੋ ਜਾਂਦਾ।
ਨਹੀਂ, ਤੇਰੇ ਕੋਲੇ ਹੀ ਆ ਭਰਾਵਾ।
ਸਹੀ ਜਲਦੀ ਬਣਾਈ ਹੈ। ਚੱਲ ਵੀ ਚੱਲ, ਆ ਜਾ ਜਲਦੀ। ਇਹਦੇ ਪਾਈ ਬਦਾਮ ਹੀ। ਅੱਛਾ, ਹਾਂ, ਬਸ ਬਸ।
ਬਦਾਮ ਵਾਲੀ ਆ। ਲੈ ਵੀ ਮਿੰਟੋ ਮਿੰਟੀ ਕਹਿੰਦੇ ਸਦੀਕ ਐ ਇਹ।
ਹਾਂ, ਲਓ ਜੀ, ਬਣ ਚੁੱਕਾ ਹੈ।
ਇਹ ਜੇ ਕਿਸੇ ਨੇ ਬਣਾਉਣੀ ਆ ਹੁਣ ਦੱਸ ਕਿੱਥੇ ਆਵੇ ਤੇਰੇ ਕੋਲ ਬੰਦਾ?
ਜਿੱਥੇ ਤੇ ਕੋ ਸੱਦ ਲਈ ਉੱਥੇ ਆ ਜਾਇਆ ਕਰੂੰਗਾ।
ਨਹੀਂ, ਮੇਰੇ ਕੋਲ ਨਹੀਂ, ਤੂੰ ਇੱਥੇ ਦੱਸ, ਤੇਰੇ ਕੋਲ ਇੱਥੇ ਹੀ ਆਉਣਗੇ। ਐਡਰੈਸ ਦੱਸ ਤੂੰ ਆਪਣਾ।
ਆ ਜਾ, ਆ ਜਾਣਾ ਇੱਥੇ ਭੁੱਲਾ ਗੇਟ ਤੇ।
ਬੋਲ ਐਡਰੈਸ। ਭੁੱਲਾ ਰਾਈ ਗੇਟ।
ਹਾਂ।
ਫਗਵਾੜੇ ਦੇ ਵਿੱਚ ਆ ਕੇ ਭੁੱਲਾ ਰਾਈ ਗੇਟ ਦੇ ਉੱਤੇ ਬੈਠੇ ਆ ਇਹ।
ਹਾਂ।
ਆਹ ਸਹੀ ਆ ਕੰਮ। ਲਓ ਜੀ ਬਾਬੇ ਚੱਕੋ, ਮਿੰਟ ਲਾਏ 5 ਹੈ, 5-7 ਮਿੰਟ ਹੀ ਲੱਗੇ ਆ।
ਹਾਂ
ਨਾਲੇ ਉੱਪਰੋਂ ਗੋਲ ਹੋ ਗਈ ਨਾ ਕਬੂਤਰ ਦੇ ਗਲੇ ਗੁਲੇ 'ਚ ਵੱਜੇ ਹਨਾ, ਸਾਫ਼ ਕਰਨ ਦੀ ਵੀ ਨੀ ਲੋੜ, ਵਿੱਚੋਂ ਪਲੇਨ ਆਣ
ਹਾਂ, ਕੋਈ ਚੀਜ਼ ਤਾਂ ਦੇਖ ਲੈ।
ਕਬੂਤਰ। ਛਿੱਲੇ ਫੜ ਲਾ, ਕੋਈ ਨਹੀਂ, ਸਾਨੂੰ ਭਰਾਵਾ ਡਰ ਬਹੁਤ ਲੱਗਦਾ। ਲੈ ਸ਼ੌਂਕ ਕਰਾ ਇੱਧਰ, ਅੱਖ ਦਿਖਾ, ਫੜ ਕੇ ਅੱਖ ਦਿਖਾ। ਇਹ ਅੱਖ ਤਾਂ ਬਾਹਲੀ ਭੈੜੀ ਆ ਓਏ, ਖੜਦੇ ਬਾਹਰ।
ਮੈਂ ਕਿਹਾ ਤੂੰ ਛੱਡ ਦੇ ਗੱਲ।
ਹਾਂ,
ਅਸੀਂ ਤਾਂ ਕਿਹਾ ਸੀ ਤੇ ਛੱਡ ਦਿੰਦੇ ਆ, ਪਾਣੀ ਪੂਣੀ ਲੱਗੇ ਆ ਇਹਨੂੰ ਗਿਰੀਆਂ ਨਾ ਸੈੱਟ ਹੈ।
ਇਹਨੂੰ
ਤੇ ਛੱਡ ਦੇ ਮੇਰੇ ਪਿੰਡ।
ਹਰੂਗਾ ਨਹੀਂ, ਕੁਛ ਕਰਕੇ ਹਰੂਗਾ, ਕੋਈ ਏਦਾਂ ਨਹੀਂ ਹਰਦਾ।
ਨਹੀਂ, ਛੱਡ ਦੇ ਮੇਰੇ ਪਿੰਡ, ਛੱਡ ਦੇ।
ਮੈਂ ਤਾਂ ਕਹਿੰਦਾ ਸੀ ਬੰਦੇ ਨੂੰ।
ਆ ਲੈ, ਠੱਲ ਵੀ ਪਾਈ ਕਿਸੇ ਦੀ ਆ ਦੇ।
ਨਾ ਦਿਖਾਈਂ, ਠੱਲ ਨਾ ਦਿਖਾਈਂ। ਰਹਿਣ ਦੇ ਵਿਚਾਰੇ ਨਾਲ ਕੋਈ ਆ ਕੇ। ਆਹ ਠੱਲ ਵੀ ਕਿਸੇ ਦੀ ਪਾਈ ਫਿਰਦਾ ਓਏ।
ਸਾਰੇ ਕਹੀ ਜਾਂਦਾ।
ਸਹੀ ਹੋ ਕਹੀ ਜਾਂਦਾ ਖਰੇ ਬੰਦੇ ਆ। ਆ ਤੈਨੂੰ ਸ਼ੌਂਕ ਹੈਗਾ ਓਏ? ਹੈਂ? ਬੋਲ।
ਬਹੁਤ।
ਅੱਛਾ।
ਸਦੀਕ, ਠੱਲ ਵੀ ਲੈ ਫੜ।
ਕਾਫੀ ਮੈਂ ਨਹੀਂ ਪੀਣਾ।
ਪਿਲਾ ਪਹਿਲਾਂ। ਸਦੀਕ ਨੂੰ ਠੰਡਾ ਕਰ ਪਹਿਲਾਂ।
ਗਲਾਸੀ ਬੜੀ ਟਾਈਟ ਹੋਈ ਵਿੱਚ।
ਅੱਜ ਲਿਮਕਾ ਹੀ, ਅੱਜ ਲਿਮਕਾ ਹੀ ਮਿਲਦਾ ਹੈ।
ਪਤਾ ਹੀ ਹੈ ਐਤਕੀ ਤਾਂ।
ਲੈ ਸਦੀਕ, ਪਹਿਲਾਂ ਫੜ ਤੇ।
ਪੀਓ, ਪੀਓ ਤੁਸੀਂ।
ਫੜ।
ਚਾਹ ਪੀਣੀ।
ਉਹ ਫੜ।
ਫੜ ਲਾ।
ਪੀ, ਪੀ। ਉਹਨੂੰ ਪਤੰਦਰ ਨੂੰ ਮੈਂ ਕਿਹਾ ਵੱਡੀ ਬੋਤਲ ਫੜ ਕੇ ਲਿਆਉਂਦਾ, ਬੰਦੇ ਹੋਰਾਂ ਨੂੰ ਪਿਲਾਉਂਦੇ ਤੇ ਛੋਟੀ ਫੜ ਲਿਆ ਇਹ।
ਹਾਂ ਜੀ, ਵੱਡੀ ਬੋਤਲ ਲਿਆਉਂਦਾ ਕਿਆ? ਵੱਡੀ ਸੀਗੀ ਨਹੀਂ। ਦੁਕਾਨਾਂ ਬੰਦ ਆ ਨਾ ਸਾਰੀਆਂ।
ਤੈਨੂੰ ਕਹੇ ਵੱਡੀ ਲਿਆਈਂ।
ਵੱਡੀ ਵਾਲੀ।
ਉਹ ਲੈ।
ਪੀਓ, ਪੀਓ।
ਫੜ।
ਫੜ। ਆਪਾਂ ਪੈਸੇ ਕਿੱਥੋਂ ਲਿਆਇਆ ਓਏ? ਅੱਜ ਤੱਕ ਕੁੱਟੇ ਹੁੰਦੇ ਕਿਸੇ ਨੇ ਡੱਬੇ 'ਚ ਪਾ ਕੇ, ਆ ਦੇਖੀਂ।
ਆ ਸਦੀਕ।
ਆ ਸਦੀਕ, ਆ ਕੀਤਾ ਓਏ, ਖਿਲਾਰੇ ਹੀ ਪਏ।
ਹਾਂ।
ਲੋ ਜੀ ਬਾਬੇ, ਪਾਣੀ ਕਰੋ ਨੋਟ, ਜਿਹੜਾ ਪਾਣੀ ਆਪਣਾ ਠੰਡਾ ਪਾਣੀ ਆਪਾਂ ਕਬੂਤਰਾਂ ਨੂੰ ਲਾਉਂਦੇ ਆ ਤੇ ਡੈਰੀ ਹੋਈ ਅੱਗੇ ਕਰਤੀ ਆਪਾਂ ਨਾ, ਇਦਾਂ ਦਾ ਕੋਈ ਚੱਕਰ ਨਹੀਂ। ਆਹ ਦੇਖ ਲਓ। ਇਹ ਚੀਜ਼ਾਂ ਵੀਰੇ ਲੈਣੀਆਂ ਆ ਤੇ ਇਹਨਾਂ ਦਾ ਚੰਗੀ ਤਰ੍ਹਾਂ ਪਾਊਡਰ ਬਣਾਉਣਾ ਐਨ ਚੰਗੀ ਤਰ੍ਹਾਂ। ਤੇ ਜਿਹੜੀ ਛੋਟੀ ਇਲਾਚੀ ਆ ਨਾ, ਉਹਦੇ ਤੁਸੀਂ ਬੀ ਕੱਢ ਲੈਣੇ ਆ। ਸਾਰੀਆਂ ਛੋਟੀ ਇਲਾਚੀ ਦੇ ਬੀ ਕੱਢ ਕੇ ਪਾਉਣੇ ਆ, ਛਿੱਲੜ ਨਹੀਂ ਪਾਉਣੀ। ਤੇ ਬਾਕੀ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਐਨ ਕੱਪੜ ਛਾਣ ਕਰਕੇ ਪਾਊਡਰ ਬਣਾ ਲੈਣਾ। ਤੇ ਇਹਦਾ ਲਾਉਣ ਦਾ ਤਰੀਕਾ ਵੀਰੇ, ਲਾਉਣ ਦਾ ਤਰੀਕਾ ਆ ਵੀ ਰਾਤ ਨੂੰ ਜਦੋਂ ਤੁਹਾਡਾ ਕਬੂਤਰ ਗਿਰੀਆਂ ਗੁਰੀਆਂ ਖਿੱਚ ਗਿਆ, ਜਦੋਂ ਫੁੱਲ ਗਰਮੀ ਆ, ਪਤਾ ਵੀ 40, 42, 43 ਦਾ ਉੱਪਰ ਟੈਂਪਰੇਚਰ ਆ, ਇੱਕ ਚੁਟਕੀ ਤੁਸੀਂ ਭੇ ਦੇਣੀ ਆ ਸਵੇਰੇ 6 ਵਜੇ। ਜਦੋਂ ਕਬੂਤਰ ਬਦਾਮ ਖਿੱਚ ਗਿਆ, 10 ਵਜੇ, 8 ਵਜੇ, 11 ਵਜੇ, ਉਦੋਂ ਤੁਸੀਂ ਉਹਨੂੰ ਪਤਲਾ ਕਰਕੇ ਲਾਉਣਾ। ਇੱਕ ਚੁਟਕੀ ਇੱਕ ਗਲਾਸ ਪਾਣੀ, ਕੱਚ ਦੇ ਪਾਣੀ 'ਚ ਭੇਣਾ ਆ, ਚਾਹੇ ਕੁੱਜੇ 'ਚ ਭੇ ਲਓ, ਚਾਹੇ ਕੱਚ ਦੇ ਗਲਾਸ 'ਚ ਭੇ ਲਓ। ਇੱਕ ਚੁਟਕੀ ਭੇ ਕੇ ਤੇ ਉਹਦੀ ਤੁਸੀਂ ਕਬੂਤਰ ਨੂੰ ਉਹਦੇ ਵਿੱਚ ਇੱਕ ਚੁਟਕੀ ਭੇ ਕੇ ਉਹਦੇ ਵਿੱਚੋਂ ਤੁਸੀਂ ਲੈਣਾ ਆ 10 ml ਪਾਣੀ, 10 ml ਸਾਦਾ ਕੁੱਜੇ ਦਾ ਪਾਣੀ। ਕੁੱਜੇ ਵਾਲਾ ਪਾਣੀ ਲਾਉਣਾ ਜਿੱਦਣ ਕਬੂਤਰ ਨੂੰ ਸਾਂਭਣਾ ਆਪਾਂ, ਹੋਰ ਫਰਿੱਜ ਵਾਲਾ ਪਾਣੀ ਨਹੀਂ ਲਾਉਣਾ ਵੀਰੇ। ਤੇ ਨਾ ਇਹ ਪਾਣੀ ਭੇ ਕੇ ਫਰਿੱਜ 'ਚ ਰੱਖਣਾ, ਇਹਨੂੰ ਕੁੱਜੇ ਦੇ ਵਿੱਚ ਹੀ ਰੱਖ ਦੇਣਾ। ਪਾਣੀ ਕੁੱਜੇ 'ਚ ਠੰਡਾ ਹੋਊਗਾ, ਠੰਡੇ ਥਾਂ ਰੱਖ ਦਿਓ, ਇਹਦੀ ਤਸੀਰ ਬਹੁਤ ਜ਼ਿਆਦਾ ਠੰਡੀ ਹੋ ਜੂਗੀ। ਇਹ 'ਚੋਂ ਤੁਸੀਂ 10 ml ਪਾਣੀ ਲੈ ਕੇ, 10 ml ਫੋਕਾ ਪਾਣੀ ਕੁੱਜੇ ਦਾ ਹੀ ਲੈ ਕੇ ਉਹ ਤੁਸੀਂ ਦੇ ਦੇਣਾ ਆਪਦਾ। 10 ਵਜੇ ਖਿੱਚੇ ਕਬੂਤਰ ਬਦਾਮ, 9 ਵਜੇ ਖਿੱਚੇ, 11 ਵਜੇ ਖਿੱਚੇ, 11 ਵਜੇ ਤੋਂ ਬਾਅਦ ਨਹੀਂ ਲਾਉਣਾ। ਇਹ ਲਾ ਕੇ ਉਦੋਂ ਬਾਅਦ ਜਦੋਂ ਇਹ ਪਾਣੀ ਖਿੱਚ ਗਿਆ, ਉਦੋਂ ਬਾਅਦ ਇੱਕ ਪਾਣੀ ਫੋਕਾ ਲਾਓ, 5-10 ml ਜਿੰਨਾ ਵੀ ਆ। ਆਪਾਂ 2 ਵਜੇ ਫੇਰ ਦੁਬਾਰਾ ਇਹ ਪਾਣੀ ਲਾਉਣਾ।
ਤੇ ਜੇ 30, 38, 35, 36 ਜਿੰਨਾ ਵੀ ਆ ਨਾ, 40 ਤੋਂ ਥੱਲੇ ਥੱਲੇ, ਫੇਰ ਲਾਉਣਾ ਇੱਕੋ ਵਾਰੀ 2 ਵਜੇ, 1 ਵਜੇ ਜਾਂ 2 ਵਜੇ, ਹੈ ਨਾ। ਤੇ ਜੇ ਹੈਗਾ 40 ਤੋਂ ਉੱਤੇ, ਫੇਰ ਤੁਸੀਂ ਇੱਕ ਵਾਰੀ ਇਹਨੂੰ ਲਾਉਣਾ ਆ 11 ਵਜੇ। ਫਿਰ ਜਦੋਂ ਇਹ ਪਾਣੀ ਖਿੱਚ ਗਿਆ, ਉਦੋਂ ਬਾਅਦ ਇੱਕ ਵਾਰੀ ਸਾਦਾ ਪਾਣੀ ਪਿਲਾ ਕੇ ਫਿਰ ਤੁਸੀਂ ਇਹਦੇ ਵਿੱਚੋਂ ਫਿਰ 10 ml ਪਾਣੀ ਲੈਣਾ, ਫਿਰ 5 ml ਫੋਕਾ ਪਾਣੀ ਲੈ ਕੇ ਉਹ ਲਾਉਣਾ ਤੁਸੀਂ, 15 ml ਪਾਣੀ ਕੁੱਜੇ ਦੇ ਪਾਣੀ ਲੈਣਾ। ਤੇ ਜਦੋਂ ਸਵੇਰ ਨੂੰ ਤੁਹਾਡਾ ਕਬੂਤਰ ਇਹ ਖਿੱਚ ਗਿਆ, ਅੱਬਲ 2 ਵਜੇ ਜਦੋਂ ਪਾਣੀ ਲਾਇਆ, ਇਹ 4, 4:30 ਵਜੇ ਨੂੰ ਇਹ ਖਿੱਚੂਗਾ, 4 ਕੁ ਵਜੇ ਨੂੰ, ਜੇ ਕਬੂਤਰ ਤੰਦਰੁਸਤ ਹੋਊਗਾ ਤਾਂ। ਉਸ ਤੋਂ ਬਾਅਦ ਜਿਹੜਾ ਤੁਸੀਂ ਸਵੇਰ ਨੂੰ ਆਪਾਂ ਦੇਤਾ ਪਾਣੀ, ਖਿੱਚ ਗਿਆ ਇਹ ਕਬੂਤਰ ਜਿਹੜਾ ਆਪਾਂ ਦੇਣਾ ਇਹ 2 ਵਜੇ, ਹੈ ਨਾ। ਉਸ ਤੋਂ ਬਾਅਦ ਤੁਸੀਂ 5 ml ਸਾਦਾ ਪਾਣੀ ਦੇਣਾ। ਜਦੋਂ ਕਬੂਤਰ ਖਿੱਚ ਗਿਆ, ਉਸ ਤੋਂ ਬਾਅਦ ਆਪਣਾ ਤੁਸੀਂ ਬਾਜੀ ਛੱਡਣ ਲੱਗਿਆ ਜਿੰਨਾ ਪਾਣੀ ਦਿੰਦੇ ਆ, ਸਵੇਰ ਨੂੰ ਜਾ ਕੇ ਆਪਦਾ ਪਾਣੀ ਦੇ ਕੇ ਕਬੂਤਰ ਛੱਡ ਦਿਓ। ਪਾਣੀ ਇਹ ਉਦੋਂ ਲਾਉਣਾ ਜਦੋਂ ਕਬੂਤਰ ਬਦਾਮ ਖਿੱਚ ਗਿਆ ਗਰਮੀ ਦੇ ਵਿੱਚ, ਠੀਕ ਆ, ਜਦੋਂ ਫੁੱਲ 40, 42 ਇੱਦਾਂ ਆ। ਤੇ ਜਦੋਂ ਆਪਾਂ 2 ਵਜੇ ਲਾਉਣਾ, ਉਹ ਤਾਂ ਚਲੋ ਕਬੂਤਰ ਬਦਾਮ ਖਿੱਚ ਹੀ ਜਾਊਗਾ ਆਪਦਾ ਜਦ ਤਾਈਂ, ਹੈ ਨਾ। ਜਦੋਂ ਮੌਸਮ 40 ਤੋਂ ਥੱਲੇ ਆ, ਉਦੋਂ ਇੱਕੋ ਵਾਰੀ ਪਾਣੀ ਲਾਉਣਾ। ਤੇ ਇਹਦੇ ਨਾਲ ਵੀਰੇ ਪਾਣੀ ਨਾਲ ਕਬੂਤਰ ਦੀ ਗਰਮੀ ਨਿਕਲ ਜੂਗੀ, ਤਾਕਤ ਵੀ ਪੈ ਜੂ, ਕਬੂਤਰ ਵੇਟ ਵੀ ਆਪਣਾ ਬਣਾਊਗਾ ਤੇ ਕਬੂਤਰ ਉੱਡੂਗਾ ਵੀ ਵਧੀਆ। ਬਾਬੇ ਸ਼ਾਮਾਂ ਦਾ ਟਾਈਮ ਹੋ ਗਿਆ, ਪਾਣੀ ਤੁਹਾਨੂੰ ਦੱਸਤਾ ਆਪਦੀ ਡੈਰੀ ਦੇ ਵਿੱਚੋਂ, ਠੀਕ ਹੈ ਜੀ। ਤੇ ਸਾਰਿਆਂ ਦੇ ਕੰਮ ਦਾ ਆਊਗਾ, ਜਿਹਨੂੰ ਵੀ ਫਾਇਦਾ ਮਿਲਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਇਹ ਪਾਣੀ ਚੰਗੀ ਤਰ੍ਹਾਂ ਕੱਪੜ ਛਾਣ ਕਰਨਾ ਆ। ਤੇ ਜੇ ਜ਼ਿਆਦਾ ਤੁਹਾਨੂੰ ਲੱਗਦਾ ਨਾ ਵੀ ਮਹਿੰਗਾ ਹੁੰਦਾ, ਸੁੱਚੇ ਮੋਤੀ ਮਹਿੰਗੇ ਆ ਜਾਂ ਕਿੱਦਾਂ ਵੀ, ਜੇ 2 ਗ੍ਰਾਮ ਵੀ ਲੈਣਾ, 3 ਗ੍ਰਾਮ ਵੀ ਲੈਣਾ, ਹਨਾ, ਜਿੰਨਾ ਵੀ ਲੈਣਾ ਇੱਕੋ ਜਿਹਾ ਹੀ ਆ। ਜੇ 2 ਗ੍ਰਾਮ ਆ ਤਾਂ 2-2 ਗ੍ਰਾਮ ਹੀ ਲੈਣਾ, ਜੇ 3 ਗ੍ਰਾਮ ਆ ਤਾਂ 3-3 ਲੈਣਾ, ਜੇ 5 ਆ ਤਾਂ 5-5 ਹੀ ਲੈਣਾ। ਮਤਲਬ ਜਿੰਨਾ ਲੈਣਾ ਇੱਕੋ ਸਾਰ 'ਚ ਹੀ ਲੈਣਾ ਉਹ ਪਾਣੀ। ਤੇ ਛੋਟੀ ਇਲਾਚੀ ਦੇ ਬੀ ਕੱਢ ਲੈਣੇ ਆ ਤੇ ਉਹ ਪੀਹ ਕੇ ਉਹ ਦੇਣੇ ਆ, ਉਹ ਵਿੱਚ ਪੀਹ ਲੈਣੇ ਉਹ, ਮਤਲਬ ਪਾਣੀ ਦੇ ਵਿੱਚ ਹੀ। ਛਿੱਲੜ ਨਹੀਂ ਪੈਣੀ, ਕਿਉਂਕਿ ਛਿੱਲੜ ਪੂਰੀ ਬੂਰਾ ਨਹੀਂ ਬਣਦੀ ਤੇ ਕਿਤੇ ਨਾ ਕਿਤੇ ਉਹ ਦਾਣਾ ਧਾਗਾ ਜਿਹਾ ਰਹਿ ਜਾਂਦਾ। ਤੇ ਪਾਣੀ ਜਦੋਂ ਭੇ ਲਿਆ, ਸਵੇਰ ਨੂੰ ਪੁਣ ਕੇ ਪਾਣੀ ਦੇਣਾ, ਇੱਦਾਂ ਹੀ ਪਾਣੀ ਨਾ ਦਿਓ, ਪੁਣਨਾ ਆ ਪਾਣੀ, ਚੰਗੀ ਤਰ੍ਹਾਂ ਪੁਣਨਾ, ਪੁਣ ਕੇ ਫੇਰ ਪਾਣੀ ਦੇਣਾ ਇਹ ਇਹਦੇ ਵਿੱਚੋਂ। ਲੋ ਕਬੂਤਰ ਕਬਾਤਰ ਬਾਬਾ ਜੀ, ਲਾਈਟ ਹੈ ਨਹੀਂ, ਕੂਲਰ ਬੰਦ ਆ ਤੇ ਹੁਮਸ ਜਿਹੀ ਹੋ ਗਈ ਹਲਕੀ ਫੁਲਕੀ ਜਿਹੀ ਖੁੱਡੇ 'ਚ। ਉਦਾਂ ਮੈਂ ਚਾਦਰਾਂ ਚੂਦਰਾਂ ਜਿਹੀਆਂ ਲਾਹ ਤੀਆਂ, ਹਵਾ ਫਿਰਨ ਲੱਗ ਪਈ ਆ। ਤੇ ਆ ਪਿੱਛੋਂ ਵੀ ਇੱਕ ਅੱਧੇ ਖੁੱਡੇ ਦੀ ਲਾਹ ਦਿੰਨੇ ਆ ਵੀ ਜਿਹੜੀ ਹਵਾ ਹੁਣ ਫਿਰ ਜੂਗੀ, ਕਿਉਂਕਿ ਮੱਛਰ ਦਾ ਬਚਾਅ ਆ। ਜੇ ਪਿੱਛੋਂ ਬੰਦ ਕੀਤੇ ਆ ਤੇ ਮੱਛਰ ਮੁੱਛਰ ਬਹੁਤ ਘਟ ਗਿਆ ਹੁਣ। ਤੇ ਕੂਲਰ ਦੇ ਤਾਰਾਂ ਕੱਢ ਹੀ ਦਿੰਨੇ ਆ ਹੁਣ, ਲੋੜ ਤਾਂ ਹੈ ਨਹੀਂ, ਠੰਡਾ ਹੋ ਜਾਣਾ ਮੌਸਮ ਹੋਰ ਘੜੀ ਨੂੰ। ਤੇ ਮੌਸਮ ਹੋ ਗਿਆ ਬਾਬਿਓ ਆ ਚੱਕੋ ਠੰਡਾ। ਤੇ ਇਹਦੇ ਪਿੱਛੋਂ ਆਪਾਂ ਜਿਹੜੀਆਂ ਪਿੰਨਾਂ ਜਿਹੀਆਂ ਲਾ ਕੇ ਉਦਣ ਕੱਪੜਾ ਲਾਇਆ ਸੀ, ਦੋ ਲਾ ਦਿੰਨੇ ਆ, ਜਿਹੜੀ ਹਵਾ ਵਿੱਚ ਫਿਰਦੀ ਹੋ ਜੂਗੀ। ਇੱਕ ਆਹ ਲਾ ਦਿੰਨੇ ਆ, ਇੱਕ ਉਹ ਪੀਲਾ ਬੋਰਾ ਲਾ ਦਿੰਨੇ ਆ, ਜਿਹੜੀ ਹਵਾ ਕ੍ਰੋਸ ਹੁੰਦੀ ਸ਼ੁਰੂ ਹੋ ਜੂਗੀ ਵਿੱਚ। ਪਿੰਨਾਂ ਵੀ ਖਾਸੀਆਂ ਲਾ ਛੱਡੀਆਂ, ਜਿੱਦਾਂ ਲਾਉਣਾ ਹੀ ਨਹੀਂ ਹੁੰਦਾ ਮੈਂ। ਲੱਥ ਗਈ, ਲੱਥ ਗਈ, ਮੰਨ ਗਈ, ਮੰਨ ਗਈ। ਇੱਦਾਂ ਇੱਕ ਥੱਲੇ ਨੂੰ ਲਮਕਾ ਦੇਣਾ ਬਸ, ਹਵਾ ਘੁੰਮਣੀ ਸ਼ੁਰੂ ਹੋ ਜਾਣੀ ਹੁਣ, ਕਿਉਂਕਿ ਹੁਮਸ ਨਾ ਹੋਵੇ ਖੁੱਡੇ 'ਚ। ਜਦੋਂ ਹਵਾ ਕ੍ਰੋਸ ਨਹੀਂ ਹੁੰਦੀ, ਜਦੋਂ ਕੂਲਰ ਚੱਲਦਾ ਹੋਵੇ, ਉਹ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਲੋ ਜੀ ਬਾਬੇ, ਉਹ ਲਾ ਤਾ ਆਪਾਂ ਇਹਨਾਂ, ਹੁਣ ਹਵਾ ਕ੍ਰੋਸ ਹੋਣੀ ਸ਼ੁਰੂ ਹੋ ਜਾਣੀ ਆ। ਤੇ ਆਹ ਵੀ ਦੇਖਦੇ ਆ, ਇਹ ਵੀ ਯਾਰ ਪਿੰਨਾਂ ਬਹੁਤ ਮਜ਼ਬੂਤ ਲਾਈਆਂ ਹੋਈਆਂ।
ਲੋ ਵੀ, ਆ ਵੀ ਲਾਤਾ। ਹੁਣ ਹਵਾ ਕ੍ਰੋਸ ਹੋਣੀ ਸ਼ੁਰੂ ਹੋ ਜੂਗੀ। ਆ ਇੱਕ ਲੱਥਾ ਰਹਿੰਦੇ ਨੇ ਕਿਉਂਕਿ ਆ ਲੱਥ ਗਿਆ। ਹੁਣ ਖੁੱਡੇ ਠੰਡੇ ਹੋ ਜਾਣੇ ਆ। ਮੈਂ ਸ਼ਹਿਰ ਗਿਆ ਸੀ ਅੱਜ, ਐਂਟਰੀ ਉਂਟਰੀਆਂ ਫੜਦੇ ਸੀ ਬਾਬਿਓ, ਤੇ ਉਹਦੇ ਚੱਕਰ ਦੇ ਵਿੱਚ ਪਿੱਛੋਂ ਬੱਤੀ ਵਿੱਚ ਲਾਈਟ ਵੀ ਚੱਲ ਗਈ। ਹੁਣ ਲਾਈਟ ਤਾਂ ਆਉਂਦੀ ਨਹੀਂ। ਆ ਲਓ, ਇੰਨੇ ਨੇ ਫਰਕ ਪੈ ਗਿਆ। ਹੁਣ ਅੰਦਰ ਖਲੋਤੇ ਹਵਾ ਠੰਡੀ ਲੱਗਣ ਲੱਗ ਪਈ ਆ। ਬਾਕੀ ਸੈੱਟ ਹੋ ਜੂ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ 4 ਤਰੀਕ ਨੂੰ ਆਪਣੇ ਪਿੰਡ ਬਾਜੀ ਆ ਤੇ ਜਿੱਦਾਂ ਮਰਜ਼ੀ ਹੁੰਮ ਹੁਮਾ ਕੇ ਪਹੁੰਚਿਓ, ਨਜ਼ਾਰਾ ਲਵਾਂਗੇ। ਕਬੂਤਰ ਆਪਾਂ ਲਿਖ ਲਏ ਆ, ਕਬੂਤਰ ਆਪਣੇ ਪੂਰੇ ਹੋ ਗਏ ਆ ਤੇ ਕਬੂਤਰ ਲਿਖ ਲਏ ਆ ਵੀਰੇ।